25 25 50 ਕਿਤੇ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਵਿਖਾ। ਤੇ ਹੁਣ ਅਸੀਂ ਕਹਿੰਦੇ 25 25 50, ਸਾਨੂੰ ਪੰਜਾਬ ਦੇ ਵਿੱਚ 3.25 ਸਾਲਾਂ ਦੇ ਵਿੱਚ ਇੱਕ ਵੀ ਪੋਸਟ ਕੱਢੀ ਹੋਈ ਦਿਖਾ ਦਿਓ, ਸਿੰਗਲ ਪੋਸਟ। ਸਾਡਾ ਚੈਲੰਜ ਹੈ, ਚੇਤਾਵਨੀ ਹੈ ਕਿ ਜਿੱਥੇ ਜ਼ਰੂਰਤ ਹੈ ਪੰਜਾਬ ਦੇ ਨੂੰ, ਕਿ ਜਿੱਥੇ ਜ਼ਰੂਰਤ ਹੈ ਫੜ ਕੇ ਬੇਰੁਜ਼ਗਾਰਾਂ ਨੂੰ ਤੂੰ ਜੇਲ੍ਹਾਂ ਦੇ ਵਿੱਚ ਡੱਕ।
ਇਹ ਜਿਹੜਾ ਹਰਾ ਪੈਨ ਮੁੱਖ ਮੰਤਰੀ ਸਾਹਿਬ ਨੇ ਲਿਆ ਸੀਗਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਪਤਾ ਨਹੀਂ ਉਹ ਨਕਲੀ ਨਿਕਲ ਗਿਆ ਜਾਂ ਉਹ ਪੈਸੇ ਨਹੀਂ ਦਿੱਤੇ ਪੈਨ ਦੇ। ਉਹ ਹਰੀ ਸ਼ਾਹੀ ਵਾਲਾ ਜਿਹੜਾ ਪੈਨ ਸੀ, ਪਤਾ ਨਹੀਂ ਸ਼ਾਹੀ ਮੁੱਕੀ ਵਾਲਾ ਮਿਲ ਗਿਆ। ਉਹ ਇਹਨਾਂ ਦਾ ਹਰਾ ਪੈਨ ਜਿਹੜਾ ਉਹ ਚੱਲਿਆ ਹੀ ਨਹੀਂ ਹੈਗਾ।
ਕਦੇ ਕਦੇ ਨਾ ਸਾਨੂੰ ਹਾਸੀ ਆਉਂਦੀ ਹੈ ਕਿ ਵੀ ਯਾਰ ਸੱਚੀ ਵਿੱਚ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਸਪੀਚ ਸੁਣ ਰਹੇ ਹਾਂ। ਕੋਈ ਮਰਿਆਦਾ ਹੁੰਦੀ ਹੈ, ਕੋਈ ਸਟੈਂਡਰਡ ਹੁੰਦਾ ਸੀਐਮ ਦੀ ਡਿਬੇਟ ਕਿਸੇ ਸਪੀਚ ਦਾ, ਲੋਕਾਂ 'ਚ ਉਹਨਾਂ ਦਾ ਸੰਦੇਸ਼ ਜਾਂਦਾ, ਉਹ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਸੁੱਤੇ ਉੱਠ ਕੇ ਕੀ ਬੋਲ ਦਿੰਦੇ ਆ ਤੇ ਦੂਜੇ ਦਿਨ ਨੂੰ ਯੂ ਟਰਨ ਲੈ ਲੈਂਦੇ ਆ। ਹਜ਼ਾਰਾਂ ਉਦਾਹਰਨਾਂ ਦਿਖਾ ਦਿੰਦੇ ਆ ਜਿੰਨੀਆਂ। ਮੈਨੂੰ ਤਾਂ ਲੱਗਦਾ ਕਿ ਭਰਤੀਆਂ ਵਾਲੀ ਨਾ ਕਹਿ ਕੇ ਇਹਨੂੰ ਪੋਸਟਾਂ ਰੱਦ ਕਰਨ ਵਾਲੀ ਸਰਕਾਰ ਕਹਿ ਲੈਣਾ ਚਾਹੀਦਾ, ਕਿਉਂਕਿ 3.25 ਸਾਲਾਂ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ। ਅਸੀਂ ਜਨਤਕ ਐਲਾਨ ਕਰਦੇ ਹਾਂ, ਮੀਡੀਆ ਦੇ ਮਾਫੀ ਮੰਗਾਂਗੇ ਇਸ ਗੱਲ ਦੀ ਕਿ ਸਿੱਖਿਆ ਵਿਭਾਗ ਦੇ ਵਿੱਚ ਪ੍ਰਾਇਮਰੀ ਦੀ, ਪ੍ਰੀ ਪ੍ਰਾਇਮਰੀ ਦੀ, ਮਾਸਟਰ ਕੇਡਰ ਦੀ, ਲੈਕਚਰਰ ਦੀ, ਸਹਾਇਕ ਪ੍ਰੋਫੈਸਰ ਦੀ, ਪ੍ਰੋਫੈਸਰ ਦੀ, ਕਿਸੇ ਵੀ ਮਹਿਕਮੇ ਦੇ ਵਿੱਚ ਕੱਢੀਆਂ ਹੋਈਆਂ ਪੋਸਟਾਂ ਦਿਖਾ ਦੇਣ। ਰੈਗੂਲਰ ਪੋਸਟਾਂ ਦਾ ਇੱਕ ਵੀ ਇਸ਼ਤਿਹਾਰ ਦਿਖਾ ਦੇਣ, ਸਗੋਂ ਰੱਦ ਕੀਤਿਆਂ ਦੇ ਅਸੀਂ ਅਨੇਕਾਂ ਇਸ਼ਤਿਹਾਰ ਦਿਖਾਉਣੇ ਆ।
ਭਗਵੰਤ ਸਿੰਘ ਮਾਨ ਦੇ ਖੁਸ਼ਹਾਲ ਪੰਜਾਬ ਦੀ ਤਸਵੀਰ ਇਸ ਵੇਲੇ ਲੁਧਿਆਣਾ ਵੈਸਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਭਗਵੰਤ ਸਿੰਘ ਮਾਨ ਅਕਸਰ ਇਹ ਕਹਿੰਦੇ ਨੇ ਕਿ ਸਾਡੇ ਖੁਸ਼ਹਾਲ ਪੰਜਾਬ ਦੇ ਵਿੱਚ ਮੁਲਾਜ਼ਮ ਬਹੁਤ ਸੁਖੀ ਨੇ, ਪਰ ਇਹ ਮੁਲਾਜ਼ਮਾਂ ਦੀਆਂ ਤਸਵੀਰਾਂ ਨੇ, ਭਗਵੰਤ ਸਿੰਘ ਮਾਨ ਦੇ ਉਸ ਖੁਸ਼ਹਾਲ ਪੰਜਾਬ ਦੀ ਤਸਵੀਰਾਂ ਜਿਸ ਨੂੰ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸਾਡੇ ਜਿਹੜੇ ਰਾਜ ਦੇ ਵਿੱਚ ਪੰਜਾਬ ਖੁਸ਼ਹਾਲ ਹੈ। ਨੌਕਰੀਆਂ ਦੀ ਗੱਲ, 50, 52,000 ਜਾਂ ਉਸ ਤੋਂ ਵੀ ਉੱਤੇ ਨੌਕਰੀਆਂ ਦੀ ਗੱਲ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਹੁੰਦੀ ਹੈ, ਪਰ ਇਹ ਉਹ ਨੇ ਜੋ ਆਪਣੀਆਂ ਮੰਗਾਂ ਲੈ ਕੇ ਆਏ ਨੇ, ਜਿਨ੍ਹਾਂ ਨੂੰ ਨੌਕਰੀਆਂ ਦੇ ਵਾਅਦੇ ਜ਼ਰੂਰ ਹੋਏ ਪਰ ਨੌਕਰੀਆਂ ਜਿਹੜੀਆਂ ਉਹ ਨਹੀਂ ਮਿਲੀਆਂ। ਕਿੰਨੀਆਂ ਨੌਕਰੀਆਂ ਮਿਲੀਆਂ, ਕਿੱਥੇ ਤੱਕ ਜਿਹੜੀਆਂ ਉਹ ਪੂਰ ਚੜੀਆਂ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਕੀ ਇਹ ਤਸਵੀਰ ਉਸੇ ਖੁਸ਼ਹਾਲ ਪੰਜਾਬ ਦੀ ਹੈ ਜਿਹਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ?
ਮੈਨੂੰ ਲੱਗਦਾ ਹੈ ਕਿ ਇਹ ਤਸਵੀਰ ਵੇਖ ਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹਦੀ ਕਮੇਡੀ ਵੇਖ ਕੇ ਪਹਿਲਾਂ ਹਾਸਾ ਆਉਂਦਾ ਸੀ, ਹੁਣ ਰੋਣਾ ਆ ਰਿਹਾ, ਹੁਣ ਹੰਝੂ ਕਿਰ ਰਹੇ ਨੇ। ਜਿਹੜੀ ਮਰਜ਼ੀ ਕੈਟਾਗਰੀ ਲੈ ਲਓ, ਜਿਹੜੇ ਮਰਜ਼ੀ ਪੰਜਾਬ ਦਾ ਵਰਗ ਲੈ ਲਓ, ਕਿਉਂਕਿ ਸਾਰਿਆਂ ਨੇ ਇਹ ਗੱਲ ਮਹਿਸੂਸ ਕਰ ਲਈ ਕਿ ਆਪਾਂ ਆਪਣੇ ਹੱਥੀਂ ਆਪ ਦੀ ਕਬਰ ਆਪ ਪੁੱਟ ਲਈ। ਜਿਹੜੀ ਗੱਲ ਕਦੇ ਸੋਚੀ ਵੀ ਨਹੀਂ ਸੀਗੀ, ਉਹ ਆਪਣੇ ਵਾਸਤੇ ਇੱਕ ਬੰਝ ਖੜਾ ਕਰ ਲਿਆ, ਜਿਹੜਾ ਪੰਜਾਬ ਦੇ ਲੋਕਾਂ ਨੇ ਹੁਣ ਆਉਂਦੀਆਂ ਪੁਸ਼ਤਾਂ ਤੱਕ ਇਸ ਗੱਲ ਦਾ ਪਛਤਾਵਾ ਰਹੂਗਾ ਕਿ ਪਹਿਲਾਂ ਜਿਹੜੇ ਚੁਣਦੇ ਰਹੇ, ਬਦਲਦੇ ਰਹੇ, ਉਹਨਾਂ ਤੋਂ ਕਿਤੇ ਨਾ ਕਿਤੇ ਇਸ ਗੱਲ ਦੀ ਆਸ ਲੱਗਦੀ ਸੀ ਕਿ ਪੰਜਾਬ ਦਾ ਭਲਾ ਹੋਊਗਾ, ਤੇ ਜਿੰਨੀ ਮਾੜੀ ਹੁਣ ਹੋਊਗੀ ਮੈਨੂੰ ਨਹੀਂ ਲੱਗਦਾ ਕਿ ਇਤਿਹਾਸ ਦੇ ਵਿੱਚ ਕਦੇ ਹੋਊਗੀ, ਕਿਉਂਕਿ ਪੰਜਾਬ ਦਾ ਹਰੇਕ ਵਰਗ ਇਹ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਿਹਾ ਤੇ ਤਸਵੀਰਾਂ ਵੇਖ ਕੇ ਅੱਜ ਲੋਕ ਸਾਡੇ ਰੋਂਦੇ ਆ ਪੰਜਾਬ ਦੇ।
ਪਰ ਫਿਰ ਜੇ ਨੌਕਰੀਆਂ ਵਾਲੇ ਅੱਜ ਨੂੰ ਮਿਲ ਗਈਆਂ ਨਹੀਂ, ਫਿਰ ਉਹ 50-52 ਹਜ਼ਾਰ ਕਿਹੜਾ ਜਾਂ ਉਦੋਂ ਵੀ ਉੱਤੇ ਕਿਹੜੇ ਜਿਹੜੇ ਨੌਕਰੀਆਂ ਮਿਲ ਗਈਆਂ? ਕਹਿੰਦੇ ਨੇ ਨੌਕਰੀਆਂ ਬਹੁਤ ਮਿਲ ਗਈਆਂ ਫਿਰ 3 ਸਾਲਾਂ ਦੇ ਵਿੱਚ।
ਇਹੀ ਤਾਂ ਅਸੀਂ ਕਹਿੰਦੇ ਆ, ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦੇ ਆ, ਅਨੇਕਾਂ ਵਾਰ ਕਹਿੰਦੇ ਆ ਕਿ ਸਾਡੇ ਨਾਲ ਬੈਠ ਕੇ ਡਿਬੇਟ ਕਰ ਲੈਣ ਕੋਈ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ, ਕੋਈ ਮੰਤਰੀ, ਕੋਈ ਉਹਨਾਂ ਦਾ ਜਾਂ ਬਿਊਰੋਕ੍ਰੇਸੀ ਦੇ ਵਿੱਚੋਂ, ਉਹਨਾਂ ਦੇ ਵਰਕਰਾਂ ਦੇ ਵਿੱਚੋਂ ਬੈਠ ਕੇ ਡਿਬੇਟ ਕਰ ਲੈਣ ਕਿ ਸਿੰਗਲ ਪੋਸਟ, ਅਸੀਂ ਕਹਿੰਦੇ ਆ ਨੇ ਕਹਾਵਤ ਹੁੰਦੀ ਹੈ 25 25 50, ਕਿਤੇ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਵਿਖਾ। ਤੇ ਹੁਣ ਅਸੀਂ ਕਹਿੰਦੇ ਆ 25 25 50, ਸਾਨੂੰ ਪੰਜਾਬ ਦੇ ਵਿੱਚ 3.25 ਸਾਲਾਂ ਦੇ ਵਿੱਚ 16 ਮਾਰਚ 2021 ਤੋਂ ਲੈ ਕੇ ਇੱਕ ਵੀ ਪੋਸਟ ਕੱਢੀ ਹੋਈ ਦਿਖਾ ਦਿਓ, ਸਿੰਗਲ ਪੋਸਟ। ਸਾਡੀਆਂ ਛੱਡੋ, ਹੈਲਥ ਦੀਆਂ ਛੱਡੋ, ਐਜੂਕੇਸ਼ਨ ਦੀਆਂ ਛੱਡੋ, ਕਿਸੇ ਹੋਰ ਮਹਿਕਮੇ ਦੇ ਛੱਡੋ, ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਇੱਕ ਪੋਸਟ, ਸਿੰਗਲ ਪੋਸਟ ਕੱਢੀ ਵਿਖਾ ਦਿਓ ਰੈਗੂਲਰ ਆਧਾਰ ਤੇ 3.25 ਸਾਲਾਂ ਦੇ ਵਿੱਚ ਇੱਕ ਵੀ ਪੋਸਟ ਕੱਢੀ ਹੋਵੇ। ਨਹੀਂ, ਅਸੀਂ ਦੂਜੇ ਪਾਸੇ ਉਹ ਵਿਖਾਉਣੇ ਆ ਕਿ ਜਿਹੜਾ ਪੰਜਾਬ ਵਸਣ ਜਾ ਰਿਹਾ ਸੀ, ਇਨਕਲਾਬੀਆਂ ਨੇ ਉਜਾੜਤਾ, ਜਿਹੜਿਆਂ ਨੂੰ ਆਸ ਸੀ ਪੰਜਾਬ ਦੇ ਵਿੱਚ ਰੁਜ਼ਗਾਰ ਮਿਲੂ, ਧੱਕੇ ਦੇ ਦੇ ਕੇ ਜਹਾਜ਼ਾਂ ਤੇ ਚੜਾਤਾ। ਜਿਹੜੇ ਇੱਥੇ ਪੋਸਟਾਂ ਆਈਆਂ ਹੋਈਆਂ ਸੀ ਕਾਂਗਰਸ ਜਾਂ ਪਿਛਲੀਆਂ ਸਰਕਾਰਾਂ ਦੇ ਮੌਕੇ ਤੇ, ਉਹ ਸਾਰੀਆਂ ਤੇ ਕਾਟਾ ਮਾਰਤਾ, ਰੱਦ ਕਰਤੀਆਂ। ਪਿਛਲੀਆਂ ਅਨੇਕਾਂ ਭਰਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ। ਲੈਕਚਰਾਰ ਦੀ 343 ਭਰਤੀ ਕਾਂਗਰਸ ਸਰਕਾਰ ਵੇਲੇ ਦੇ ਅਸੀਂ ਸੰਘਰਸ਼ ਕਰਕੇ ਕੈਪਟਨ ਸਰਕਾਰ ਵੇਲੇ ਲਈ, ਰੱਦ ਕਰਤੀ। 646 ਪੋਸਟਾਂ ਕੱਢੀਆਂ ਗਈਆਂ ਪੀਟੀਆਈ ਅਧਿਆਪਕਾਂ ਦੇ 2000 ਦੇ ਵਿੱਚ, ਰੱਦ ਕਰਤੀਆਂ। ਪੀਐਸਪੀਐਸ ਦੇ ਵਿੱਚ ਰੱਦ ਕਰਤੀਆਂ। ਅਨੇਕਾਂ ਹੋਰ ਪੋਸਟਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਆਈਆਂ ਗਈਆਂ ਨੇ, ਜਿਹੜੀਆਂ ਕੰਪਲੀਟ ਤਾਂ ਕੀ ਕਰਨੀਆਂ ਸੀ, ਜਿਨ੍ਹਾਂ ਦੇ ਵਿੱਚ ਵਾਧਾ ਤਾਂ ਕੀ ਕਰਨਾ ਸੀ ਕਿ ਜੇ ਕੁਝ ਹੋਰ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੀ ਲੋੜ ਆ, ਵਧਾ ਦਿੰਨੇ ਆ ਪੋਸਟਾਂ, ਉਹਨਾਂ ਦੀਆਂ ਪੋਸਟਾਂ ਇਸ਼ਤਿਹਾਰ ਦੇ ਵਿੱਚ ਐਡ ਕਰ ਦਿੰਨੇ ਆ, ਸਗੋਂ ਰੱਦ ਹੀ ਕਰਤੀਆਂ। ਅਨੇਕਾਂ ਭਰਤੀਆਂ ਦਾ ਇਸ਼ਤਿਹਾਰ ਪੰਜਾਬ ਸਰਕਾਰ ਨੇ ਰੱਦ ਕੀਤਾ। ਮੈਨੂੰ ਤਾਂ ਲੱਗਦਾ ਕਿ ਭਰਤੀਆਂ ਵਾਲੀ ਨਾ ਕਹਿ ਕੇ ਇਹਨੂੰ ਪੋਸਟਾਂ ਰੱਦ ਕਰਨ ਵਾਲੀ ਸਰਕਾਰ ਕਹਿ ਲੈਣਾ ਚਾਹੀਦਾ, ਕਿਉਂਕਿ 3.25 ਸਾਲਾਂ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ। ਅਸੀਂ ਜਨਤਕ ਐਲਾਨ ਕਰਦੇ ਹਾਂ, ਮੀਡੀਆ ਦੇ ਮਾਫੀ ਮੰਗਾਂਗੇ ਇਸ ਗੱਲ ਦੀ ਕਿ ਸਿੱਖਿਆ ਵਿਭਾਗ ਦੇ ਵਿੱਚ ਪ੍ਰਾਇਮਰੀ ਦੀ, ਪ੍ਰੀ ਪ੍ਰਾਇਮਰੀ ਦੀ, ਮਾਸਟਰ ਕੇਡਰ ਦੀ, ਲੈਕਚਰਾਰ ਦੀ, ਸਹਾਇਕ ਪ੍ਰੋਫੈਸਰ ਦੀ, ਪ੍ਰੋਫੈਸਰ ਦੀ, ਇਸ ਯੂਨੀਵਰਸਿਟੀ ਦੀ ਬੁਰੀ ਹਾਲਤ ਹੈ ਜਿਹਦੇ ਸਾਹਮਣੇ ਖੜੇ ਆਪਾਂ। ਕਿਸੇ ਵੀ ਮਹਿਕਮੇ ਦੇ ਵਿੱਚ ਕੱਢੀਆਂ ਹੋਈਆਂ ਪੋਸਟਾਂ ਦਿਖਾ ਦੇਣ, ਰੈਗੂਲਰ ਪੋਸਟਾਂ ਦਾ ਇੱਕ ਵੀ ਇਸ਼ਤਿਹਾਰ ਦਿਖਾ ਦੇਣ, ਸਗੋਂ ਰੱਦ ਕੀਤਿਆਂ ਦੇ ਅਸੀਂ ਅਨੇਕਾਂ ਇਸ਼ਤਿਹਾਰ ਦਿਖਾਉਣੇ ਆ। ਇਸ ਕਰਕੇ ਆ ਜਿਹੜੀਆਂ ਐਨਟੀਟੀ 83 93 ਪੋਸਟਾਂ ਆਈਆਂ ਸੀਗੀਆਂ ਕਾਂਗਰਸ ਸਰਕਾਰ ਦੇ ਵੇਲੇ, ਉਹ ਪੋਸਟਾਂ ਰੱਦ ਕਰ ਦਿੱਤੀਆਂ ਗਈਆਂ। ਜਿਹੜੇ ਆ ਕੱਚੇ ਪੱਕੇ ਫਿਰਦੇ ਆ, ਉਹਨਾਂ ਨੂੰ ਬਾਰ-ਬਾਰ ਕੱਚੇ ਕੀਤਾ ਜਾ ਰਿਹਾ, ਪੱਕੇ ਕਹਿ ਕੇ ਪੱਕੇ ਕਰਤੇ, ਪੱਕੇ ਕਰਤੇ, ਉਹ ਵਿਚਾਰੇ ਵਾਰ-ਵਾਰ ਕੱਚੇ ਹੋ ਜਾਂਦੇ ਆ। ਤੁਹਾਡੇ ਵਰਗੇ ਸਾਥੀ ਉਹਨਾਂ ਮੂਹਰੇ ਕੈਮਰਾ ਲੈ ਕੇ ਜਾਂਦੇ ਵੀ ਤੁਸੀਂ ਤਾਂ ਹੁਣ ਪੱਕੇ ਹੋ ਗਏ, ਪਤਾ ਲੱਗਦਾ ਕਿ ਪੱਕੇ ਨਹੀਂ ਹੋਏ, ਉਹਨਾਂ ਦੀ ਤਨਖਾਹ ਵਾਧਾ ਹੋਇਆ, ਕਿਉਂਕਿ ਉਹਨਾਂ ਨੂੰ ਪੱਕੇ ਅਧਿਆਪਕਾਂ ਵਾਲੀਆਂ, ਪੱਕੇ ਮੁਲਾਜ਼ਮਾਂ ਵਾਲੀਆਂ ਕੋਈ ਵੀ ਸਹੂਲਤਾਂ ਨਹੀਂ ਮਿਲ ਰਹੀਆਂ। ਇਸ ਕਰਕੇ ਇਸ ਸਰਕਾਰ ਨੂੰ ਮੈਨੂੰ ਤਾਂ ਲੱਗਦਾ ਕਿ ਪੋਸਟਾਂ ਰੱਦ ਕਰਨ ਵਾਲੀ ਕਹਿ ਲੈਣਾ ਚਾਹੀਦਾ, ਭਰਤੀਆਂ ਰੱਦ ਕਰਨ ਵਾਲੀ ਕਹਿ ਲੈਣਾ ਚਾਹੀਦਾ। ਨਵੀਂ ਇੱਕ ਵੀ ਪੋਸਟ ਨਹੀਂ ਕੱਢੀ। ਜੇ ਕੱਢੀ ਹੋਵੇ ਤਾਂ ਅੱਜ ਪੰਜਾਬ ਦੀਆਂ ਟੈਂਕੀਆਂ ਦੇ ਉੱਤੇ ਪੰਜਾਬ ਦੇ ਬੇਰੁਜ਼ਗਾਰ ਕਿਉਂ ਬੈਠੇ ਹੋਣ?
ਫਿਰ ਮੁੱਖ ਮੰਤਰੀ ਦੇ ਅਹੁਦੇ ਦੀ ਇੱਕ ਗਰਿਮਾ ਹੁੰਦੀ ਹੈ, ਕੀ ਲੱਗਦਾ ਫਿਰ ਮੁੱਖ ਮੰਤਰੀ ਸਾਹਿਬ ਜਿਹੜਾ ਸਟੇਜਾਂ ਤੋਂ ਕਹਿੰਦੇ ਨੇ, ਸਪੀਚਾਂ ਦੇ ਵਿੱਚ ਕਹਿੰਦੇ ਨੇ, ਮੀਡੀਆ ਤੇ ਕਹਿੰਦੇ ਨੇ, ਫਿਰ ਉਹ ਝੂਠ ਹੈ ਕਿ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ ਦੇਤੀਆਂ?
ਮੈਨੂੰ ਐ ਲੱਗਦਾ ਕਦੇ ਕਦੇ ਨਾ ਸਾਨੂੰ ਹਾਸੀ ਆਉਂਦੀ ਹੈ ਕਿ ਵੀ ਯਾਰ ਸੱਚੀ ਵਿੱਚ ਹੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਸਪੀਚ ਸੁਣ ਰਹੇ ਹਾਂ। ਕੋਈ ਮਰਿਆਦਾ ਹੁੰਦੀ ਹੈ, ਕੋਈ ਸਟੈਂਡਰਡ ਹੁੰਦਾ ਸੀਐਮ ਦੀ ਡਿਬੇਟ ਕਿਸੇ ਸਪੀਚ ਦਾ, ਲੋਕਾਂ 'ਚ ਉਹਨਾਂ ਦਾ ਸੰਦੇਸ਼ ਜਾਂਦਾ, ਉਹ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਸੁੱਤੇ ਉੱਠ ਕੇ ਕੀ ਬੋਲ ਦਿੰਦੇ ਆ ਤੇ ਦੂਜੇ ਦਿਨ ਨੂੰ ਯੂ ਟਰਨ ਲੈ ਲੈਂਦੇ ਆ। ਹਜ਼ਾਰਾਂ ਉਦਾਹਰਨਾਂ ਦਿਖਾ ਦਿੰਦੇ ਆ ਜਿੰਨੀਆਂ ਸੀਐਮ ਦੇ ਅਹੁਦੇ ਦੀ ਕੋਈ ਨਾ ਕੋਈ ਮਾਨ ਮਰਿਆਦਾ ਹੁੰਦੀ ਹੈ ਕਿ ਉਹ ਉਸ ਦੇ ਦਾਇਰੇ 'ਚ ਰਹਿ ਕੇ ਗੱਲ ਕਰਨ। ਜਿਹੜੇ ਲੋਕਾਂ ਨੇ ਨਕਾਰਤੇ, ਜਿਨ੍ਹਾਂ ਨੂੰ ਕਾਂਗਰਸੀਆਂ ਨੂੰ ਲੋਕਾਂ ਨੇ ਪੰਜਾਬ 'ਚੋਂ ਦਬਲਤਾ, ਅਕਾਲੀਆਂ ਨੂੰ ਪੰਜਾਬ 'ਚੋਂ ਲੋਕਾਂ ਨੇ ਦਬਲਤਾ, ਉਹਨਾਂ ਦੀ ਉਦਾਹਰਨਾਂ ਦੇਈ ਜਾਂਦੇ ਸਾਡੇ ਕੋਲੇ, ਉਹਨਾਂ ਦੇ ਚੁਟਕਲੇ ਸੁਣਾਈ ਜਾਂਦੇ ਆ, ਨਾਲੇ ਉਹਨਾਂ ਕਨੀ ਮਤਲਬ ਜੁਰਤ ਨਹੀਂ ਕਰਦੇ। ਅਸੀਂ ਤਾਂ ਪੰਜਾਬ ਦੇ ਲੋਕ ਕਹਿੰਦੇ ਵੀ ਢਾਲ ਢਾਓ ਜਾ ਕੇ ਬਾਲਾ ਸਰ, ਅਸੀਂ ਕਹਿੰਦੇ ਪੰਜਾਬ ਦੇ ਲੋਕਾਂ ਦੇ ਖੂਨ ਤੇ ਉਸਾਰੇ ਗਏ ਮਹਿਲ ਢਾਓ ਜਾ ਕੇ ਕੈਪਟਨ ਦੇ ਜਾ ਕੇ, ਪਰ ਨਹੀਂ, ਸਿਰਫ ਚੁਟਕਲੇ ਸੁਣਾਏ ਜਾ ਰਹੇ ਆ, ਜਿਹਦੇ ਵਿੱਚੋਂ ਬੜੀ ਹਾਸੋਹੀਣੀ ਗੱਲ ਲੱਗਦੀ ਹੈ ਕਿ ਪੰਜਾਬ ਦੇ ਲੋਕ ਇੱਕ ਮੁੱਖ ਮੰਤਰੀ ਦੇ ਬਿਆਨ ਸੁਣ ਰਹੇ ਆ ਜਾਂ ਕੋਈ ਕਮੇਡੀ ਸ਼ੋਅ ਸੁਣ ਰਹੇ ਆ।
ਪਰ ਲੁਧਿਆਣੇ ਵਾਲਿਆਂ ਨੂੰ ਕੀ ਦੱਸਣ ਆਏ ਹੋ?
ਉਹ ਅਸੀਂ ਲੁਧਿਆਣੇ ਨੂੰ ਇਹ ਦੱਸਣ ਆਏ ਆ ਵੀ ਜਿਹੜੇ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਕਾਲੇ ਪਾਣੀ ਭੇਜਿਆ ਸੀ ਮਾਨਸਾ ਵਾਲੇ ਨੂੰ, ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਜਿਹੜੇ ਨੂੰ ਪਿਛਲੇ ਦਿਨਾਂ ਦੇ ਵਿੱਚ ਹੁਣ ਕਿਹਾ ਕਿ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਫੜ ਲਿਆ, ਉਹ ਤੁਹਾਡੀ ਸੇਵਾਵਾਂ ਦੇ ਵਿੱਚ ਹਾਜ਼ਰ ਹੈ। ਇਸ ਕਰਕੇ ਜੇ ਤਾਂ ਭ੍ਰਿਸ਼ਟਾਚਾਰ ਦੀ ਟੈਂਕੀ ਦੇ ਵਿੱਚ ਚੜ੍ਹਨਾ ਹੈ, ਭ੍ਰਿਸ਼ਟਾਚਾਰ ਦੀ ਕਿਸ਼ਤੀ ਦੇ ਵਿੱਚ ਚੜ੍ਹਨਾ ਹੈ, ਇਹਨਾਂ ਦੇ ਨਕਲੀ ਇਨਕਲਾਬੀਆਂ ਦੇ ਝਾਂਸਿਆਂ 'ਚ ਆਉਣਾ ਹੈ, ਤਾਂ ਤੁਹਾਡੀ ਮਰਜ਼ੀ ਰਹੀ, ਕਿਉਂਕਿ ਪੂਰਾ ਪੰਜਾਬ ਪਛਤਾ ਰਿਹਾ। ਤੁਸੀਂ ਨਾ ਪਛਤਾ ਲਿਓ, ਤੁਹਾਡੇ ਕੋਲੇ ਮੌਕਾ, ਤੁਸੀਂ ਸੰਭਲ ਜਿਓ। ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਦਿੱਲੀ ਤੋਂ ਹਾਰੇ ਹੋਏ ਇੱਥੇ ਪੰਜਾਬ ਦੇ ਵਿੱਚ ਲਿਆ ਕੇ ਬਾੜਤੇ, ਇਹਨਾਂ ਨੂੰ ਵਾਪਸ ਦਿੱਲੀ ਵੱਲ ਮੋੜ ਦਿਓ, ਜਹਾਜ਼ਾਂ 'ਚ ਭੇਜ ਭਰ ਕੇ ਟ੍ਰੇਨਾਂ 'ਚ ਲੱਦ ਕੇ ਉਧਰ ਨੂੰ ਤੋਰ ਦਿਓ ਤੇ ਘੱਟੋ ਘੱਟ ਪੰਜਾਬ ਬਾਰੇ ਸੋਚ ਲਓ। ਪੰਜਾਬ ਦਾ ਲੁਧਿਆਣਾ, ਤੁਸੀਂ ਬਹੁਤ ਸਿਆਣੇ ਲੋਕ ਹੋ, ਸੂਝਵਾਨ ਲੋਕ ਹੋ, ਤੁਸੀਂ ਇਹ ਗਲਤੀ ਨਹੀਂ ਦੁਹਰਾਓਗੇ ਜਿਹੜੀ ਪੰਜਾਬ ਦੇ ਲੋਕਾਂ ਨੇ ਗਲਤੀ ਦੁਹਰਾਈ ਹੈ। ਇਹੀ ਸੰਦੇਸ਼ ਲੈ ਕੇ।
ਦੁਖੀ ਹੋ ਇਸ ਸਰਕਾਰ ਤੋਂ?
ਬਿਲਕੁਲ ਨਹੀਂ ਜੀ।
ਕਿਉਂ?
ਇਹ ਜਿਹੜਾ ਹਰਾ ਪੈਨ ਮੁੱਖ ਮੰਤਰੀ ਸਾਹਿਬ ਨੇ ਲਿਆ ਸੀਗਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਪਤਾ ਨਹੀਂ ਉਹ ਨਕਲੀ ਨਿਕਲ ਗਿਆ ਜਾਂ ਉਹ ਪੈਸੇ ਨਹੀਂ ਦਿੱਤੇ ਪੈਨ ਦੇ। ਉਹ ਹਰੀ ਸ਼ਾਹੀ ਵਾਲਾ ਜਿਹੜਾ ਪੈਨ ਸੀ, ਪਤਾ ਨਹੀਂ ਸ਼ਾਹੀ ਮੁੱਕੀ ਵਾਲਾ ਮਿਲ ਗਿਆ। ਉਹ ਇਹਨਾਂ ਦਾ ਹਰਾ ਪੈਨ ਜਿਹੜਾ ਉਹ ਚੱਲਿਆ ਹੀ ਨਹੀਂ ਹੈਗਾ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਇਹਨਾਂ ਨੇ ਪੋਸਟਾਂ ਦੇਣੀਆਂ ਤਾਂ ਕੀ ਸੀ ਨਵੀਆਂ, ਪੁਰਾਣੀਆਂ ਪੋਸਟਾਂ ਜਿਹੜੀਆਂ ਰੱਦ ਕੀਤੀਆਂ ਨੇ, ਨਵੀਆਂ ਪੋਸਟਾਂ ਨੇ ਜਿਹੜੀਆਂ ਉਹ ਧਰਨੇ ਲਾ ਲਾ ਕੇ ਜਿਹੜੇ ਕੇਡਰ ਆ ਜਾਂ ਜਿਹੜੇ ਬੱਚੇ ਆ ਉਹ ਪਹਿਲਾਂ ਨੋਟੀਫਿਕੇਸ਼ਨ ਕਢਾਉਂਦੇ ਨੇ। ਸਾਡੀ ETT 994 ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਦਿੱਤਾ ਸੀਗਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਨੇ, ਪਰ ਜਦੋਂ ਇਹਨਾਂ ਦੀ ਸਰਕਾਰ ਆਈ ਇਹਨਾਂ ਨੇ ਕੀ ਕੀਤਾ, ਉਸ 994 ਭਰਤੀ ਨੂੰ ਦੋ ਭਾਗਾਂ ਦੇ ਵਿੱਚ ਵੰਡਤਾ, 3000 ਫਰੈਸ਼ ਤੇ 2994 ਬੈਕਲੌਗ, ਜਿਹੜਾ ਕਿ ਬੈਕਲੌਗ ਬਣਦਾ ਹੀ ਨਹੀਂ ਹੈਗਾ, ਕਿਉਂਕਿ ਇਹ ਤੋਂ ਪਹਿਲਾਂ 6635 ਤੇ 2364 ਭਰਤੀਆਂ ਆਈਆਂ ਸੀ। ਜੇ ਬੈਕਲੌਗ ਬਣਦਾ ਸੀ ਤਾਂ ਉਹਨਾਂ ਦੇ ਨਾਲ ਕਿਉਂ ਨਹੀਂ ਬੈਕਲੌਗ ਦਿੱਤਾ ਗਿਆ? ਕਿਉਂਕਿ ਇਹਨਾਂ ਕੋਲੇ ਕੋਈ ਕ੍ਰਾਈਟੇਰੀਆ ਹੀ ਨਹੀਂ ਹੈਗਾ ਭਰਤੀਆਂ ਕਰਨ ਦਾ, ਉੱਤੋਂ ਪੁੱਛਦੇ ਹੀ ਨਹੀਂ, ਪਤਾ ਨਹੀਂ ਇਹਨਾਂ ਦੇ ਜਿਹੜੇ ਵੱਡੇ ਅਫਸਰ ਨੇ ਉਹ ਸਰਕਾਰ ਚਲਾ ਰਹੇ ਨੇ, ਮੰਤਰੀ ਸਾਹਿਬ ਨੂੰ ਕਿਸੇ ਗੱਲ ਦਾ ਕੋਈ ਜ਼ਿਆਦਾ ਪਤਾ ਹੀ ਨਹੀਂ ਹੁੰਦਾ।
ਇੱਕ ਹੋਰ ਗੱਲ ਐਡ ਕਰ ਦਈਏ ਕਿ ਅਕਾਲੀਆਂ ਦੇ ਅਸੀਂ ਲੰਬੀ ਦੇ ਜਾ ਕੇ ਬਾਦਲ ਦੀ ਕੋਠੀ ਦੇ ਵਿੱਚ ਵੀ ਵੜ ਜਾਂਦੇ ਸੀ। ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦੀ ਕੰਧ ਟੱਪਣ ਲੱਗੇ ਸੀ ਅਸੀਂ ਜਦੋਂ ਕੈਪਟਨ ਮੁੱਖ ਮੰਤਰੀ ਹੁੰਦਾ ਸੀ। ਵਧੀਆ ਬਹੁਤ ਘਟੀਆ ਸਰਕਾਰਾਂ ਰਹੀਆਂ ਨੇ, ਪਰ ਇਹਨਾਂ ਦੇ ਜੇ ਤੁਸੀਂ ਕਿਸੇ ਮੁੱਖ ਮੰਤਰੀ ਦੀ ਕੋਠੀ ਅੱਗੇ ਆ ਕੇ ਪਰਚੇ ਦਰਜ ਕਰ ਦਿਓ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨ ਦਿਓ, ਉਹ ਵੀ ਛੱਡੋ, ਕਹਿੰਦੇ ਤੁਹਾਡੀ ਬੋਲਣ ਦੀ ਜਿਹੜੀ ਆਜ਼ਾਦੀ ਆ ਅਸੀਂ ਉਹੀ ਖੋਹ ਲੈਣੀ, ਆਵਾਜ਼ ਬੰਦ ਕਰ ਦੇਣੀ ਹੈ। ਪਿਛਲੀਆਂ ਸਰਕਾਰਾਂ ਵੇਲੇ ਜਿਹੜੇ ਪਰਚੇ ਦਰਜ ਹੋਏ ਸੀ, ਉਹਨਾਂ ਦੇ ਆਧਾਰ ਤੇ ਲਗਾਤਾਰ ਸਾਡੇ ਘਰਾਂ ਛਾਪੇਮਾਰੀ ਕੀਤੀ ਜਾ ਰਹੀ ਹੈ। ਸਾਡਾ ਚੈਲੰਜ ਹੈ, ਚੇਤਾਵਨੀ ਹੈ ਕਿ ਜਿੱਥੇ ਜ਼ਰੂਰਤ ਹੈ ਪੰਜਾਬ ਦੇ, ਕਿ ਜਿੱਥੇ ਜ਼ਰੂਰਤ ਹੈ ਫੜ ਕੇ ਬੇਰੁਜ਼ਗਾਰਾਂ ਨੂੰ ਤੂੰ ਜੇਲ੍ਹਾਂ ਦੇ ਵਿੱਚ ਡੱਕ। ਸਾਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਅਸੀਂ ਆਪਣੇ ਵਾਸਤੇ ਅੱਕ ਬੀਜ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਦੁਹਰਾਵਾਂਗੇ। ਤੇ 15 ਤਰੀਕ ਨੂੰ ਇਸੇ ਥਾਂ ਤੇ ਆ ਕੇ ਇੱਥੋਂ ਦੇ ਜਿਹੜੇ ਆਮ ਆਦਮੀ ਦੇ ਉਮੀਦਵਾਰ ਹੈ, ਉਹਨਾਂ ਦੇ ਜਿਵੇਂ ਜਲੰਧਰ ਦੇ ਵਿੱਚ 7 ਜੁਲਾਈ ਨੂੰ ਕੀਤਾ ਜਿਮਨੀ ਚੋਣ ਦੇ ਵਿੱਚ, ਉਹਨਾਂ ਦੀ ਕੋਠੀ ਅੱਗੇ ਬੈਠ ਕੇ ਉਹਦਾ ਗੇਟ ਬੰਦ ਕਰਕੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ, ਆਪਣੀਆਂ ਪੋਸਟਾਂ ਦੀ ਮੰਗ ਕਰਾਂਗੇ ਜੀ।
ਖੁਸ਼ ਹੋ ਇਸ ਸਰਕਾਰ ਤੋਂ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਖੁਸ਼ ਨਹੀਂ?
ਬਸ ਆਹ ਧਰਨੇ ਮੁਜ਼ਾਹਰੇ ਲੱਗੇ ਹੋਏ ਨੇ ਜੀ ਚਾਰੇ ਪਾਸੇ। ਹਾਂਜੀ ਹਾਂਜੀ।